ਜਿਹੜੇ ਦੰਦਾਂ ਦਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਵੀਰ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, 3 ਸੂਈਆਂ ਤੇ 2 ਗੱਭਣਾਂ।
ਤਿੰਨ ਸੂਈਆਂ, ਤਿੰਨੇ ਪਹਿਲਣਾ ਵਿੱਚ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ
ਪਹਿਲਾਂ ਦੇ ਵੀਰ ਜੀ ਆਪਾਂ ਕਿਸਾਨੀ ਅੰਦੋਲਨ ਵਾਲੇ ਕਿਸਾਨ ਵੀਰ ਸਾਡੇ ਸਾਰੇ ਜਿਹੜੇ ਗਏ ਉਹਨਾਂ ਵਾਸਤੇ ਫਤਿਹ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਸਭ ਕਿਰਪਾ ਹੈ ਮਹਾਰਾਜ ਦੀ।
ਠੀਕ ਹੈ, ਤੁਸੀਂ ਵੀ ਦੇ ਜੀ ਤਿਆਰੀ ਕਰਨ ਜਾਣ ਦੀ?
ਹਾਂਜੀ ਹਾਂਜੀ, ਆਪਣੀ ਵੀ ਤਿਆਰੀ ਆ, ਆਪਣੇ ਪਿੰਡੋਂ ਇੱਕ ਟਰਾਲੀ ਚੱਲ ਗਈ, ਅਸੀਂ ਵੀ ਜਾਣਾ ਹੁਣ ਮਗਰੋਂ ਗੱਡੀ ਤੇ।
ਅੱਛਾ,
ਹਾਂਜੀ, ਤੇ ਆਪਾਂ ਮਾਲ ਇਸੇ ਕਰਕੇ ਫਿਰ ਉਹ ਵੱਛੀਆਂ ਦੇ ਸਾਂਭ ਕੇ ਪਹਿਲਾਂ ਤਿੰਨੇ ਜਿਹੜੀਆਂ ਸੂਈਆਂ ਵਾ, ਚਾਰ ਦਿਨ ਸਾਂਭ ਕੇ ਵੇਚੀਏ ਤੇ ਆਪਾਂ 5-5 ਹਜ਼ਾਰ ਰੁਪਈਆ ਹੋਰ ਵੱਧ ਵੇਚਦੀਆਂ ਵਾ।
ਠੀਕ ਹੈ,
ਪਰ ਆਪਾਂ ਹੁਣ ਚਲੋ ਜਾਣ ਕਰਕੇ ਇੰਨੀ ਦੁਨੀਆ ਲਈ ਇੱਥੇ ਆਹ ਕਰਨ ਦੇ, ਚਲੋ ਆਪਾਂ ਨਾਲੇ ਕੋਈ ਸੱਜਣ ਆਪਣੇ ਗਾਹਕ ਭਾਅ ਨਾਲ ਲੈ ਲੈਣਗੇ
ਠੀਕ ਹੈ। ਨਾਲੇ ਚਲੋ ਇਹ ਜਾਣਾ ਚਾਹੀਦਾ ਵਾ, ਇਹ ਆਪਣਾ ਹੀ ਪੰਜਾਬ ਦਾ ਜਿਹੜਾ ਮਸਲਾ ਵਾ।
ਜਾਣ। ਹਾਂਜੀ ਹਾਂਜੀ, ਹਾਂਜੀ, ਆਪਣਾ ਹੀ ਅੰਦੋਲਨ ਆ ਕਿ ਚਲੋ ਮਹਾਰਾਜ ਜਿੱਤ ਪ੍ਰਾਪਤ ਕਰੇ।
ਹਾਂਜੀ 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 ਹਾਂਜੀ।
ਹਾਂਜੀ,
ਤੇ ਚਲੋ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98778 82776।
ਠੀਕ ਹੈ ਜੀ।
ਹਾਂਜੀ
ਤੇ ਫਿਰ ਰੇਟ ਅੱਜ ਜਾਇਜ਼ ਹੀ ਕਰ ਦੇਣੇ ਆ?
ਹਾਂਜੀ ਹਾਂਜੀ, ਜੈ ਜੀ, ਵੱਛੀਆਂ ਵੀ ਚੰਗੀਆਂ ਵਾ।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਇਹਦੇ ਮਗਰ ਬੱਚਾ ਕੀ ਜੇ?
ਇਹ ਵੱਛਾ ਜੀ, ਇਹ ਸੋਮ ਵੱਛੀ ਜੇ, ਕੱਦ ਕਾਠ ਵੇਖ ਲਓ ਬਾਕੀ।
ਠੀਕ ਹੈ। ਕੱਦ ਕਾਠ ਪੱਖੋਂ ਚੰਗੀ ਆ ਤੇ ਉਤਰਾ ਵੀ ਪ੍ਰਿੰਟ ਵੀ ਚੰਗਾ ਵਾ।
ਠੰਡੀ ਥੋੜੀ, ਥਣ ਥੁਣ ਵੇਖੋ, ਚਵਾਈ ਚੂਈ ਵੇਖੋ ਵੀ ਚੰਗੀ ਲੱਗੀ ਵਧੀਆ।
ਠੀਕ ਹੈ,
ਵੇਖੋ ਥਣ ਥੁਣ ਵਿਖਾ ਦਿਓ ਸਾਰਾ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹ ਸੂਈ ਨੂੰ ਹਫ਼ਤਾ ਹੋ ਗਿਆ ਜੀ, ਦੁੱਧ ਕੋਲ 18 ਕਿਲੋ ਤਿਆਰ ਹੋ ਗਿਆ ਜੀ ਹੁਣ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ ਤਿਆਰ ਜਿਹੜਾ? 18 ਲੀਟਰ।
ਹਾਂਜੀ ਹਾਂਜੀ, ਅਜੇ ਆਈਆਂ ਹੀ ਆਪਣੇ ਕੋਲ ਪਰਸੋਂ ਰਾਤ ਹੀ।
ਅੱਛਾ,
ਤੇ ਸਾਂਭ ਸੁੰਭ ਅੱਜ ਦਾ ਵੱਛੀ ਆ, ਵੇਖੋ ਸਿੱਧੀ ਨੁਕਰੀ ਘੋੜੀ ਵਰਗੀ ਆ।
ਠੀਕ ਹੈ ਜੀ,
ਤੇ ਦੁੱਧ ਤੇ ਸਾਂਭ ਸੂੰਭ ਕੇ 20 ਤੋਂ ਪਲੱਸ ਹੀ ਜਾਊਗੀ।
ਠੀਕ ਹੈ। ਤੋਰੀ ਹਾਂ ਫਿਰ ਇਹਨੂੰ।
ਹਾਂ ਹਾਂਜੀ ਹਾਂਜੀ,
ਬਾਕੀ ਪਹਿਲਾ ਸੂਆ ਵਾ, ਸੋਹਣੀ ਵੈੜੇ, ਸੂਈ ਸਵਾਈ ਆ। ਮੌਕੇ ਤੇ ਜਿਹੜਾ 18 ਲੀਟਰ ਜਿਹੜਾ ਤਿਆਰ ਦੱਸਦੇ ਆ।
ਬਾਕੀ ਲੇਵਾ ਵੀ ਵੇਖੋ ਐ
ਬਿਲਕੁਲ ਫਿਕਸ ਹਵਾਨੇ ਦੀ ਮਾਲਕ ਆ ਜਿਹੜਾ।
ਨਾ ਕੋਈ ਇਹਨੂੰ ਇਨਫੈਕਸ਼ਨ, ਨਾ ਕੋਈ ਗੱਲ, ਨਾ ਕੋਈ ਬਾਤ। ਇਹ ਲੰਮਕੜੇ ਚੱਡੇ ਕਈ ਬਹੁਤੇ ਵੀ ਪਸੰਦ ਹੀ ਨਹੀਂ ਕਰਦੇ।
ਠੀਕ ਹੈ ਵੀਰ ਜੀ, ਲੈ ਜਾਓ ਜੀ, ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ।
ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਆ। ਦੁੱਧ ਮੌਕੇ ਤੇ 18 ਲੀਟਰ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪ ਚਵਾਈ ਕਰਕੇ ਖੜਨਾ ਵਾ।
ਹਾਂ,
ਨਿੱਗਰ ਹਵਾਨੇ ਦੀ ਮਾਲਕ ਆ ਜਿਹੜੀ। ਤੇ ਇਹਦਾ ਮੁੱਲ?
ਕੋਈ ਨਹੀਂ ਬੋਲੀ ਜਿਹਦੇ ਆ ਫੋਨ ਤੇ ਦੱਸ ਦਾਂਗੇ ਜੀ।
ਠੀਕ ਆ।
ਹਾਂਜੀ,
ਜਿਹੜਾ ਵਾ
ਦੇ ਦਾਂਗੇ, ਕੋਈ ਨਹੀਂ, ਮਾਨ ਤਾਨ ਕਰਾਂਗੇ ਆਪਾਂ।
ਅੱਛਾ,
ਬਾਕੀ ਤੁਹਾਨੂੰ ਪਤਾ ਵੈੜ ਹੀ ਬਹੁਤ ਚੰਗੀ ਸਿੱਧੀ ਇਹੋ ਜਿਹਾ ਬਾਜ਼ਾਰ ਦੇ ਹਿਸਾਬ ਨਾਲ ਭੱਜੀ।
ਬਾਕੀ ਦੱਸਣੇ ਸਾਰੇ ਮੁੱਲ।
ਹਾਂਜੀ, ਇੱਕ ਵੈੜ ਵੱਡੀ ਦਾ ਫੋਨ ਤੇ ਹੋਰ ਦੱਸਾਂਗੇ, ਬਾਕੀ ਦੱਸ।
ਅੱਛਾ, ਆਹ ਜੋੜੇ ਦਾ ਮੁੱਲ ਜਿਹੜਾ ਫੋਨ ਤੇ ਕਰਨਾ ਤੇ ਬਾਕੀ ਸਾਰੀਆਂ ਦੇ ਦੱਸਣੇ ਆ।
ਹਾਂਜੀ,
ਠੀਕ ਹੈ। ਤੇ ਜਿਹੜੇ ਆ ਦੂਸਰੇ ਨੰਬਰ ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ ਇਹਨੇ ਪਹਿਲੇ ਸੂਏ 22-23 ਲੀਟਰ ਦੁੱਧ ਚਵਾਇਆ। ਹਾਂਜੀ, ਹਾਂ ਹਾਂ, ਆਪਣੇ ਖਾਸ ਬੰਦਿਆਂ ਕੋਲ ਲਈ ਆ।
ਅੱਛਾ, ਇਹਦਾ ਹੁਣ ਦੂਸਰਾ ਆ। ਠੀਕ ਆ।
ਐਤਕੀ ਦੁੱਧ 27-28 ਲੀਟਰ ਆਰਾਮ ਨਾਲ ਚਾਹੂਗੀ। ਬਾਕੀ ਹੈ ਵੀ ਕ੍ਰੋਸ ਚ ਆਉਂਦੀ, ਗਰਮੀ ਗੁਰਮੀ ਇਹ ਨਹੀਂ ਵੇਖ ਲਓ, ਤੇ ਪਲੀ ਪਲੀ ਜੁੜੀ ਵੀ ਚੰਗੀ ਤੇ ਠੰਡੀ ਸੀਲ ਵੇਖ ਲਓ, ਥਣ ਥੁਣ ਵੀ
ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੀ ਸਾਂਭੀ ਸੁੰਭੀ ਆ। ਹਾਂ, ਦੇਖ ਸਕਦੇ ਪੂਰੀ ਠੰਡੀ ਧੀਰੀ ਆ ਤੇ ਬਾਕੀ ਮਿਲਕ ਮੇਨ ਵੀ ਚੰਗੀ ਲੱਗੀ।
ਪਿੱਛੋਂ ਵੇਖੋ ਢਿੱਲ ਢਿੱਲ।
ਖੋਲੋ ਹਾਂ, ਤੋਰ ਕੇ ਦਿਖਾ ਦਈਏ ਨਾਲੇ ਆਪਾਂ।
ਹਾਂ ਹਾਂ, ਵੇਖੋ
ਚੰਗੀ ਤਿਆਰ ਹੋਣੀ ਹੈ ਹਲੇ।
ਉੱਤੇ ਭਾਵੇਂ ਮੰਜਾ ਡਿੱਗਦਾ ਇੰਨੀ ਭਲੀ ਹੈ।
ਠੀਕ ਆ। ਹਾਂ, ਦੇਖ ਸਕਦੇ ਚੰਗੀ ਸਾਂਭੀ ਸੁੰਭੀ ਆ।
ਤੇ ਸਲੱਗ ਬਹੁਤ ਸਲੱਗ ਹੈ, ਤੁਰਨੀ ਤੁਰਨੀ ਦੇ।
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਇਹ ਜੋੜੇ ਦਾ ਮੁੱਲ ਜਿਹੜਾ ਕਹਿੰਦੇ ਕਿ ਫੋਨ ਤੇ ਕਰਨਾ, ਬਾਕੀ ਤਿੰਨਾਂ ਦੇ ਕਰਨੇ ਆ ਜਿਹੜੇ ਮੁੱਲ। ਲੈ ਜਿਓ ਜੀ। ਬਾਕੀ ਕੱਦ ਕਾਠ ਦੀ, ਪ੍ਰਿੰਟ ਦੀ, ਬੋਡੀ weight ਪੱਖੋਂ ਸਹੀ ਆ। ਬਾਕੀ ਗੱਭਣ ਆਪਣੀ ਆ ਕੇ ਪਾਸ ਕਰਕੇ ਖੜੋ। ਤੇ ਇਹਦਾ ਮੁੱਲ ਵੀਰ ਜੀ, ਮੁੱਲ ਤੇ ਇਹਦਾ ਫੋਨ ਤੇ ਕਰਨਾ ਆਪਾਂ ਹਨਾ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਆ ਗਈ ਆਪਣੇ ਕੋਲ।
ਜੀ, ਪਹਿਲਾ ਸੂਆ ਵੱਛੀ ਦੇ ਵੇਖੋ ਲੇਵਾ ਇਹਦਾ, ਬਾਕੀ ਥਣ ਥੁਣ ਵੇਖੋ ਲੱਗਾ, ਠੰਡੀ ਚੰਗਾ ਮੋਟਾ ਥਣ ਲੱਗਾ।
ਠੀਕ ਆ, ਠੀਕ ਆ। ਥਣ ਇਹਦੇ ਕੋਲ ਵੀ ਚੰਗਾ ਲੱਗਾ ਜਿਹੜਾ।
ਹਾਂਜੀ ਵੀਰ ਜੀ, ਆਹ ਵੱਛੀ ਵੇਖ ਲਓ, ਹੋਊਗੀ 12-13 ਦਿਨਾਂ ਦੀ, 15 ਦੀ ਵੀ ਹੋ ਸਕਦੀ ਹੈ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ? ਠੀਕ ਹੈ ਜੀ।
ਹਾਂ, ਵੱਛੀ ਵੱਛੀ ਕਿੱਡੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਵੀ ਜੀ 14 ਲੀਟਰ ਤਿਆਰ ਹੋ ਗਿਆ ਹੁਣ।
ਤਿਆਰ 14 ਲੀਟਰ।
ਹਾਂਜੀ, ਇਹ ਵੀ ਆਪਣੇ ਕੋਲ 14 ਲੀਟਰ ਹੀ ਦੋਵਾਂ ਦਿਨਾਂ ਦੀ ਵਧੀ ਜੇ, ਬਹੁਤੀ ਮਾੜੇ ਸਮਾਂ ਸੇਵਾ ਨਹੀਂ ਹੋਣੀ, ਮਾਸਾ ਦੇ ਪੱਠੇ ਵੀ ਮਾੜੇ ਹੋਣੇ, ਪਾਲੀ ਵਾਲੇ ਪਾਉਂਦੇ ਸੀ।
ਤੇ ਇਹ ਕਿੰਨਾ ਕੁ ਚਵਾ ਸਕਦੇ?
ਤੇ ਪਰਸੋਂ 10 ਕਿਲੋ ਤੋਂ ਦੋਵਾਂ ਦਿਨਾਂ ਦੀ 14 ਕਿਲੋ ਤੇ ਆਈ ਜੇ, ਤੇ ਮੇਰੇ ਹਿਸਾਬ ਨਾਲ ਚੌਂ ਪੰਜਾਂ ਦਿਨਾਂ ਨੂੰ ਹੋ ਸਕਦਾ 17-18 ਕਿਲੋ ਦੇ ਆਰਾਮ ਨਾਲ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਕਿਉਂਕਿ ਬਰੀਡ ਵੇਖੋ ਨਾ ਬੋਦੀ, ਕੰਨ ਕੁੰਨ ਵੇਖੋ ਕਿੱਡਾ ਸੋਹਣਾ ਲੱਗਾ,
ਲਿਆਓ ਫਿਰ ਤੋਰ। ਠੀਕ ਹੈ,
ਮੂੰਹ ਛਿੱਗੀ ਹੈ।
ਤੇ ਦੰਦਾਂ ਦੀ ਅਜੇ ਛਿੱਗੀ ਆ।
ਠੀਕ ਹੈ ਜੀ।
ਬਾਕੀ ਬਹੁਤੇ ਵੀ ਮੰਗਦੇ ਵੀ ਆਪਣੇ ਪਲੂਣ ਹੀ ਆ ਵੱਛੀਆਂ, ਕਿਉਂਕਿ ਨਵੇਂ ਨਾ।
ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੋਣਾਂ ਨੇ ਦੱਸਿਆ, ਪਿੱਛੋਂ ਥੋੜ੍ਹੀ ਜਿਹੀ ਇਹਦੀ ਸਾਂਭ ਘੱਟ ਹੋਈ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਜਿਹੜਾ ਚੰਗਾ ਚਵਾਈ ਜਾਊਗੀ। ਹੁਣ ਜਿਹੜੀ ਸੂਈ ਸਵਾਈ ਆ ਉਹ ਤੁਸੀਂ ਆਪਣਾ ਚਵਾਈ ਕਰਕੇ ਖੜਨਾ। ਅੱਜ ਲੈ ਆਇਓ ਜੀ, ਦੁੱਧ ਪੂਰਾ ਹੋਵੇ ਤੇ ਲੈ ਜਾਓ, ਨਾ ਪੂਰਾ ਹੋਵੇ ਤਾਂ ਇੱਥੇ ਰਹਿਣ ਦਿਓ।
ਕੋਈ ਨਹੀਂ, ਆ ਇੱਕ ਵਾਰੀ ਚਿਹਰਾ ਦਿਖਾ ਦਈਏ ਇਹਦਾ ਆਪਾਂ।
ਤੇਰਾ ਮੈਂ ਖਾਓ ਬੂਥੀ ਬਾਥੀ ਕੰਨ ਨੂੰ ਵਿਖਾਓ ਕਿੱਡਾ ਸੋਹਣਾ ਲੱਗਾ।
ਹਾਂ, ਦੇਖ ਸਕਦੇ ਜੀ, ਛੋਟਾ ਜਿਹਾ ਫੇਸ ਆ ਤੇ ਛੋਟੇ ਛੋਟੇ ਕੰਨ ਆ ਇਹਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ ਜਿੱਦਾਂ ਦੀ ਬਰੀਡ ਆ ਤੇ ਜਾਤ ਕਾਤ ਆ, ਪਹਿਲਾ ਸੂਆ ਮਗਰ ਵੱਛੀ ਆ, ਦੁੱਧ ਵੀ ਚਲੋ ਵਧੀਆ ਵਾ, ਉਹਦਾ ਮੁੱਲ ਤੇ ਇਹਦਾ 50 ਤੋਂ ਬਾਹਰ ਹੀ ਚਾਹੀਦਾ ਸੀ।
ਹਾਂਜੀ। ਅੱਛਾ, ਕਿੰਨੇ ਦੀ?
ਚਲੋ ਆਪਾਂ ਦੇ ਦਾਂਗੇ ਵੀਰ ਜੀ ਜਾਇਜ਼ ਜੀ 45,000 ਦੀ ਦੇ ਦਾਂਗੇ।
45,000 ਦੀ।
ਹਾਂਜੀ, ਇਹ ਕਰਦਾ ਕਿਤੋਂ ਵੀਰ ਜੀ।
ਕਰਨਾ ਮਾਣ ਤਾਣ ਮੌਕੇ ਤੇ ਹੋਰ?
ਹਾਂਜੀ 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 ਹਾਂਜੀ।
ਫੋਨ ਲਾਵੇ ਕੋਈ ਇੱਕ ਵਾਰੀ, ਹਨਾ? ਤੇ ਦੁੱਧ 14 ਲੀਟਰ ਤਿਆਰ ਇਹਦੇ ਕੋਲ, ਜਿਹੜਾ ਘਰੋਂ ਚਵਾ ਕੇ ਦੋਗੇ।
ਹੁਣ ਇਸ ਟਾਈਮ ਤਿਆਰ ਆ, ਹਾਂਜੀ 14। ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ, ਇਹ ਵੀ ਤਾਜੀ ਸੂਈ ਜਾਪਦੀ ਜੇ।
ਇਹ ਅੱਜ ਵੀਰ ਜੀ ਚੌਥਾ ਦਿਨ ਹੀ ਹੋਇਆ ਬੋਲੇ ਨੂੰ, ਇਹ ਵੱਛਾ ਜੀ ਇਹਦੇ ਮਗਰ।
ਇਹਦੇ ਮਗਰ ਕੀ ਜੇ? ਇਹਦੇ ਮਗਰ ਵੱਛਾ।
ਬਾਕੀ ਪਹਿਲਾਂ ਨਾ ਵੱਛੀ ਕੱਦ ਭਾਵੇਂ ਛੋਟਾ, ਇਹ ਜਿੱਦਾਂ ਦਿੰਦੇ ਨਾ ਵੀ ਜਿਹੜੀ ਛੋਟੀ ਮਿਰਚ ਹੁੰਦੀ ਕੌੜੀ ਜ਼ਿਆਦਾ ਹੁੰਦੀ ਆ, ਉਹ ਹਿਸਾਬ ਇਹਦਾ।
ਇਹ ਵੀ ਪਹਿਲਾ ਸੂਆ ਹੈ। ਹਾਂ, ਦੇਖ ਸਕਦੇ ਜੀ। ਠੀਕ ਆ, ਉਹੀ ਕਿ ਅਸਰ ਜ਼ਿਆਦਾ ਇਹਦੇ 'ਚ ਵੀ।
ਹਾਂ, ਅਸਰ ਬਹੁਤ ਜ਼ਿਆਦਾ ਕੱਦ ਦੇ ਹਿਸਾਬ ਨਾਲ ਨਹੀਂ ਕੋਈ ਮੰਨ ਸਕਦਾ ਵੀਰ ਜੀ।
ਠੀਕ ਆ।
ਚੌਂ ਦਿਨਾਂ ਦੇ ਵਿੱਚ ਹੀ ਇਹਦੇ ਕੋਲ 14 ਲੀਟਰ ਬੋਲਾ ਬਣਾ ਦਾਂਗੇ ਆਪਾਂ, ਭਾਵੇਂ ਕੋਈ ਤਿੰਨ ਟਾਈਮ ਚਵਾਈ ਕਰਿਆ।
ਅੱਛਾ, 14 ਲੀਟਰ ਇਹਦੇ ਕੋਲ ਵੀ ਤਿਆਰ ਆ।
ਹਾਂਜੀ, ਬੋਲਾ ਹੀ ਚੌਂ ਦਿਨਾਂ ਦੀ ਸੂਈ ਜੇ।
ਇਹ ਕਿੰਨਾ ਚਵਾਈ ਜਾ? ਠੀਕ ਆ।
ਹਾਂਜੀ,
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ ਇਹ ਸਾਨੂੰ ਬੋਲਾ ਹਿਸਾਬ ਨਾਲ ਦੁੱਧ 16 17 ਕਿਲੋ ਨੂੰ ਕੀ ਜਾਂਦਾ।
ਠੀਕ ਆ ਜੀ।
ਹਾਂਜੀ, ਹਾਂ, ਚੌਂ ਦਿਨਾਂ ਡੰਗਰ ਕਿਹੜਾ ਕੋਈ ਵੰਡ ਖਾ ਲੈਂਦਾ ਜਾਂ ਵੀ ਸਿੱਧਾ ਨਹੀਂ ਹੁੰਦਾ ਜੀ।
ਬਾਕੀ ਇਹ ਕਿ ਤਾਜੀ ਆ ਜੇ ਬੱਚਾ ਬਿਲਕੁਲ।
ਤੇ ਸੀਲੀਆਂ ਸੂਲੀਆਂ ਫਿਰ ਥਣ ਵੇਖੋ ਕਿੱਥੇ ਲੱਗਾ ਜੀ, ਆਹ ਵਿਖਾਓ ਥਣ, ਗਿੱਠ ਗਿੱਠ ਤੇ ਥਣ ਲੱਗਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਹੈਗੇ ਵੀ ਕਰੋਸ 'ਚ ਆ ਤੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਜੇ, ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ, ਜੇ ਭਲਾ ਵੀ ਨਹੀਂ ਪੂਰੀਆਂ ਉਤਰੀਆਂ।
ਥਣ ਥੋੜਾ ਜਿਹਾ ਭਲਾ ਕਰਕੇ ਨਿੱਕਾ ਲੱਗਦਾ ਮਗਰਲਾ, ਬਾਕੀ ਚਵਾਈ ਪੂਰੀ ਹੋ ਜਾਂਦੀ ਵਧੀਆ।
ਠੀਕ ਆ, ਠੀਕ। ਬਾਕੀ ਇੱਕ ਪਸਮ ਕੇ ਪੂਰਾ ਵਧੀਆ ਥਣ ਨਿਕਲਦਾ।
ਹਾਂ,
ਹਾਂ, ਦੇਖ ਸਕਦੇ ਥੱਲੇ ਚੰਗੀ ਤਿਆਰ ਹੋਈ ਆ।
ਇਹ ਥੋੜੇ ਪੱਠੇ ਖਾ ਕੇ ਯਾਰ ਦੁੱਧ ਦੇਣ ਵਾਲੀ ਹੈ।
ਠੀਕ ਜੀ। ਜਿਸ ਤਰ੍ਹਾਂ ਡੇਅਰੀਆਂ ਡੂਰੀਆਂ 'ਚ ਜਗ੍ਹਾ ਘੱਟ ਹੁੰਦੀ ਆ ਤੇ ਪਰ ਪਸ਼ੂ ਉੱਥੇ ਦੁੱਧ ਵਾਲਾ ਚਾਹੀਦਾ ਵਾ, ਉੱਥੇ ਸੂਤਰ ਆਉਣੀ ਆ ਇਹੋ ਜਿਹੀ। ਆ ਜਾ, ਲੈ ਆਓ ਜੀ। ਹੈਗੀ ਜਰਸੀ ਕ੍ਰੋਸ 'ਚ, ਫੈਟ ਵੀ ਇਹਦੀ ਚੰਗੀ ਆਈ ਜਾਣੀ। ਬਾਕੀ ਅੱਗੇ ਮੌਸਮ ਵੀ ਗਰਮੀ ਦਾ ਵਾ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਇਹਦਾ ਮਤਲਬ ਜੀ ਜਿਹੜੇ ਹਿਸਾਬ ਦੁੱਧ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਮੁੱਲ ਦਾ ਵੀ ਜਿੱਦਾਂ ਮਰਜ਼ੀ ਕਰ ਲਈਏ ਸਾਨੂੰ 55-60 ਹਜ਼ਾਰ ਦਾ ਜਿੱਦਾਂ ਸਾਨੂੰ ਚਾਹੀਦਾ, ਜਿੱਦਾਂ ਵੀ 55 ਸਾਰੀ ਪੜਾਕੀ 14-15 ਕਿੱਲੋ ਤੇ ਗਈ ਹੈ।
ਅੱਛਾ, ਹਾਂਜੀ ਹਾਂਜੀ।
ਹਾਂ, ਤੇ ਬਾਕੀ ਦੇ ਦਾਂਗੇ ਵੀਰ ਜੀ ਜਾਇਜ਼ 42,000 ਦੇ ਦਾਂਗੇ।
ਅੱਛਾ, 42,000 ਦੀ ਦੇ ਦੋਗੇ।
ਹਾਂਜੀ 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 ਹਾਂਜੀ।
ਚਲੋ ਵਿੱਚ ਛੋਟ ਛਾਟ ਕਰ ਦੋਗੇ ਮੌਕੇ ਤੇ।
ਛੋੜ ਵੀ ਜੀ ਆਪਾਂ ਇਹ 5-5 7-7 ਹਜ਼ਾਰ ਲਾ ਦਾਂਗੇ, ਇੰਨਾ ਕਰ ਦਾਂਗੇ ਉੱਦਾਂ ਕਰ ਦਾਂਗੇ, ਆਪਾਂ ਕੋਈ ਇਹ ਗੱਪਾਂ ਤੇ ਹੈਗੀਆਂ ਨਹੀਂ ਆ।
ਅੱਛਾ,
ਆਹੋ, ਇੰਨਾ ਆਪਾਂ ਇੰਨੇ ਸ਼ਾਹ ਹੀ ਐਵੇਂ ਆਖੀਏ ਵੀ ਕੋਲੋਂ ਆਪਾਂ ਦੇਈ ਜਾਵਾਂਗੇ, ਕਮਾਈ ਥੋੜੀ ਬਹੁਤੀ ਕਰੀ ਦੀ ਜਾਇਜ਼ ਜਾਇਜ਼, ਉਹ ਆਪਣੇ ਫੈਨ ਗਾਹਕਾਂ ਨੂੰ ਪਤਾ ਹੀ ਆ।
ਠੀਕ ਹੈ, ਠੀਕ ਹੈ।
ਹਾਂ
ਤੁਹਾਡੇ ਫੈਨ ਫਿਰ ਉਹਨਾਂ ਨੂੰ, ਆਪਣੇ ਫੈਨ ਜਿਹੜੇ ਤੁਹਾਡੇ ਆ, ਉਹਨਾਂ ਨੂੰ ਜਾਇਜ਼ ਰੇਟ ਤੇ ਦਿਆ ਕਰੋ।
ਹਾਂਜੀ, ਜਾਇਜ਼ ਹੀ ਜਾਇਜ਼ ਹੀ। ਹਾਂਜੀ, ਫੋਨ ਤੇ ਤਾਂ ਹੀ ਮੰਗਾ ਲੈਂਦੇ ਸਾਰੇ।
ਠੀਕ ਜੀ, ਠੀਕ ਹੈ।
ਹਾਂਜੀ,
ਚਲੋ ਫਿਰ ਹੁਣ ਜਿਹੜੀ ਇਹ ਐਂਡ ਤੇ ਆ, ਇਹ ਤੇ ਹੌਲਾ ਹੀ ਭਾਅ ਜਾਪਦਾ ਜੇ।
ਨਹੀਂ ਨਹੀਂ, ਭਾਅ ਨਹੀਂ ਜੀ ਹੌਲਾ ਵੀਰ ਜੀ।
ਅੱਛਾ।
ਚਲੋ ਭਾਅ ਆਪਾਂ ਕਰ ਦਾਂਗੇ। ਜਰਸੀ ਵੇਖੋ, ਢਿੱਲ ਢੁੱਲ ਵੇਖੋ ਕਿੰਨੀ ਹੈ, ਵੇਖੋ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਪੰਜੇ ਸੂਏ ਵੀਰ ਜੀ ਨੇ 14-15 ਲੀਟਰ ਦੁੱਧ ਦਿੱਤਾ ਜੇ।
ਅੱਛਾ।
ਆਹ ਵੱਡੀ ਪੰਜਾਬ ਵਾਲੀ, ਵੇਖੋ ਕੰਨ ਕੁੰਨ ਮੂੰਹ ਆ ਕਿੱਡਾ ਸੋਹਣਾ ਲੱਗਾ।
ਠੀਕ ਆ।
ਚਲੋ ਫੇਰ ਸਾਂਭਣੀ ਪੈਣੀ ਹਫਤਾ ਇੱਕ, ਇਸ ਕਰਕੇ ਚਲੋ ਹੁਣ ਜਾਇਜ਼ ਮੁੱਲ ਕਰ ਦਾਂਗੇ ਆਪਾਂ।
ਇਹ ਸਾਂਭਣੀ ਪੈਣੀ ਹੈ, ਉਹੀ ਹੌਲੇ ਭਾਅ 'ਚ ਨਾ ਉਤਰਾਂ ਦੇ ਦੋਗੇ।
ਹਾਂਜੀ ਹਾਂਜੀ, ਉੱਦਾਂ ਤੇ ਬਾਕੀ ਤੁਹਾਨੂੰ ਪਤਾ ਵੀ ਪੰਜਾਬ ਵਾਲੀ ਜਿਹੜੀ ਜਰਸੀ ਆ ਉਹਦਾ ਮੁੱਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਜੀ, ਉਤਰਾਂ ਠੰਡੀ ਧੀਰੀ ਆ।
ਥਣ ਥੁਣ ਵੀ ਚੰਗਾ ਲੱਗਾ ਵਧੀਆ।
ਤੇ ਆ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੋਰ ਦੋ ਜੀ ਫਿਰ। ਉਤਰਾਂ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਲਾਈਏ, ਕੱਦ ਕਾਠ ਜਿਹੜਾ ਇਹਦਾ ਚੰਗਾ ਹੈ, ਬਾਕੀ ਗਾਵਾਂ ਜਿੱਡਾ ਹੀ ਇਹਦਾ ਕੱਦ ਆ। ਅੱਜ ਲੈ ਆਓ ਜੀ। ਠੀਕ ਹੈ, ਲੈ ਜਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ ਜਿੱਦਾਂ ਗਰਮੀ ਆਉਣ ਦੀ, ਵੱਡੀ ਜਰਸੀ ਜਿੱਦਾਂ 14 ਲੀਟਰ ਦੁੱਧ ਦਿੱਤਾ ਪਹਿਲੇ ਸੂਏ ਨੇ, ਹੁਣ 16-17 ਦਾ ਆਰਾਮ ਨਾਲ ਦੇਊਗੀ ਦੂਜੇ ਸੂਏ।
ਹਾਂਜੀ, ਠੀਕ ਆ।
ਤੇ ਬਾਕੀ ਚਲੋ ਸੂਈ ਸਵਾਈ ਦਾ ਤੇ ਮੁੱਲ ਜਿੰਨਾ ਮਰਜ਼ੀ ਕਰ ਲੈਂਦੇ, ਹੁਣ ਦੇ ਦਾਂਗੇ ਆਪਾਂ 42,000 ਦੀ, ਕਿਉਂਕਿ ਜਰਸੀ ਤਾਂ ਮਿਲਦੀ ਮਹਿੰਗੀ ਹੈ ਨਾ ਵੱਡੀ ਇਹਦੀ।
ਅੱਛਾ, 42,000 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ
ਤੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ, ਮਾਨਤਾ ਨਾਲ।
ਠੀਕ ਹੈ ਜੀ।
ਹਾਂਜੀ, ਬਸ ਮਿਹਰਬਾਨੀ ਵੀਰ ਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਦੁੱਧ ਦਾ ਡੰਗਰ ਦਾ ਵੀ ਪਤਾ ਲੱਗਦਾ ਮਾੜਾ ਜਿਹਾ।